ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਚਰਨਜੀਤ ਸਿੰਘ ਸੁਰਖਾਬ ਲੈ ਕੇ ਹਾਜ਼ਰ ਹਾਂ ਲੋਕਾਂ ਦਾ ਸਪੋਕਸਮੈਨ, ਤੇ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਅੱਜ ਚਰਚਾ ਕਰਾਂਗੇ A I ਦੇ ਉੱਪਰ। A I ਲੋਕਾਂ ਲਈ ਵਰਦਾਨ ਸਾਬਿਤ ਹੋਵੇਗਾ ਜਾਂ ਫਿਰ ਆਉਣ ਵਾਲੇ ਭਵਿੱਖ ਦੇ ਲਈ ਇੱਕ ਬਹੁਤ ਵੱਡੀ ਸਮੱਸਿਆ ਹੋਵੇਗਾ? ਦਰਅਸਲ ਪਿਛਲੇ ਕੁਝ ਸਾਲਾਂ ਤੋਂ A I ਦੇ ਉੱਪਰ ਚਰਚਾ ਲਗਾਤਾਰ ਬਣੀ ਹੋਈ ਹੈ ਤੇ ਇਸ A I ਦੇ ਜ਼ਰੀਏ ਜਿੱਥੇ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਹੱਲ ਲੱਭਿਆ ਗਿਆ, ਉੱਥੇ ਇਸ A I ਦੀ ਵਰਤੋਂ ਕੁਝ ਲੋਕਾਂ ਦੇ ਵੱਲੋਂ ਦੁਰਵਰਤੋਂ ਦੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਸਿੱਧੇ ਤੌਰ ਤੇ ਕਿਰਦਾਰ ਕੁਸ਼ੀ ਜਾਂ ਫਿਰ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਤੇ ਇਸ ਤੋਂ ਇਲਾਵਾ ਅੱਗੇ ਚਲੇ ਜਾਈਏ ਤਾਂ ਬਹੁਤ ਵੱਡੇ ਹਮਲੇ A I ਦੇ ਨਾਲ ਕੀਤੇ ਜਾ ਰਹੇ ਨੇ। ਹਾਲਾਂਕਿ A I ਨੂੰ ਜੇਕਰ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ, ਤਕਨੀਕ ਦੇ ਖੇਤਰ ਦੇ ਵਿੱਚ ਦੇਖਣਾ ਹੋਵੇ ਤਾਂ ਇਸ ਦੇ ਨਾਲ ਬਿਮਾਰੀਆਂ ਦੇ ਹੱਲ ਹੋ ਸਕਦੇ ਨੇ, ਇਲਾਜ ਸੰਭਵ ਹੋ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਹੋਰ ਖੋਜਾਂ ਕਰਨੀਆਂ ਨੇ, ਉਹ ਸੰਭਵ ਹੋ ਸਕਦੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹ ਜ਼ਿਆਦਾ ਪ੍ਰਭਾਵੀ ਸਾਬਿਤ ਹੁੰਦੀਆਂ ਨਜ਼ਰ ਆ ਰਹੀਆਂ ਨੇ। ਬੇਸ਼ੱਕ A I ਨੂੰ ਲੈ ਕੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਕਿ ਕਿਵੇਂ ਕਿਵੇਂ A I ਦੇ ਉੱਪਰ ਲਗਾਮ ਕੀਤੀ ਜਾਣੀ ਚਾਹੀਦੀ ਹੈ, ਕਿਸ ਤਰੀਕੇ ਦੇ ਨਾਲ A I ਜ਼ਰੀਏ ਬਣੀਆਂ ਹੋਈਆਂ ਵੀਡੀਓ ਫੋਟੋਜ਼ ਦੇ ਉੱਪਰ ਇਹ ਖਾਸ ਤੌਰ ਤੇ ਲੇਬਲ ਕਰਨਾ ਹੋਵੇਗਾ ਕਿ A I generated ਹੈ ਤੇ ਜਿਹੜੀ ਸਮੱਗਰੀ ਹੈ ਉਹ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲੀ ਨਾ ਹੋਵੇ। ਪਰ ਇਸ ਦੇ ਉੱਪਰ ਜਦੋਂ ਚਰਚਾ ਦਾ ਜ਼ਿਕਰ ਕਰਦੇ ਹਾਂ ਤਾਂ ਜਦੋਂ ਇਸ A I ਨੂੰ ਲੈ ਕੇ ਸਵਾਲ ਹੀ ਲੋਕ ਸਭਾ ਦੇ ਵਿਰੋਧੀ ਨੇਤਾ, ਵਿਰੋਧੀ ਧਿਰ ਦੇ ਨੇਤਾ Rahul Gandhi ਖੜੇ ਕਰਨ ਲੱਗ ਪੈਣ ਤਾਂ ਬੇਹੱਦ ਅਸੀਂ ਕਹਿ ਸਕਦੇ ਹਾਂ ਕਿ ਚਿੰਤਾਜਨਕ ਹੈ। ਤਾਂ ਚਰਚਾ ਜ਼ਰੂਰ ਕਰਾਂਗੇ, ਲੋਕਾਂ ਦੀ ਰਾਏ ਲੋਕਾਂ ਦੇ ਸਪੋਕਸਮੈਨ ਦੇ ਵਿੱਚ A I ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ Rahul Gandhi ਦਾ ਉਹ ਬਿਆਨ ਸੁਣਾ ਦਈਏ ਜਿਸ ਦੇ ਕਰਕੇ A I ਇੱਕ ਸਮੱਸਿਆ ਦੇ ਵਾਂਗ ਪ੍ਰਤੀਤ ਹੋਣ ਲੱਗ ਪਈ ਹੈ।
Everybody says that we are moving into the era of A I. And I'd like to warn the government that A I is going to have many, many consequences. The entire Indian I T industry, companies like Infosys, com- uh, companies that are at the forefront of information technology are going to struggle. They're going to be challenged. The biggest data pool on the planet. one point four billion people means massive amount of data is being generated in India, and data is wealth.
ਤਾਂ A I ਨੇ ਇੱਕ ਸੌ ਚਾਲੀ ਕਰੋੜ ਲੋਕਾਂ ਦੇ ਡਾਟੇ ਨੂੰ ਖਤਰੇ ਵਿੱਚ ਪਾਇਆ। ਭਾਰਤ ਦੀਆਂ I T ਕੰਪਨੀਆਂ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਪੈਦਾ ਹੋ ਸਕਦੀ ਹੈ A I ਕਰਕੇ, ਤੇ ਰੋਜ਼ਗਾਰ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡੀ ਚੁਣੌਤੀ ਪੈਦਾ ਹੋ ਸਕਦੀ ਹੈ। ਇਹ Rahul Gandhi ਨੇ ਖਦਸ਼ੇ ਪ੍ਰਗਟਾਏ ਨੇ। ਹਾਲਾਂਕਿ A I ਦਾ ਬਾਰੇ ਦੇ ਵਿੱਚ ਇਹ ਜ਼ਰੂਰ ਮੰਨਿਆ ਜਾਂਦਾ ਹੈ ਕਿ A I ਦੇ ਕਰਕੇ ਨੌਕਰੀਆਂ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਸਮੱਸਿਆ ਪੈਦਾ ਹੋ ਚੁੱਕੀ ਹੈ, ਕਟੌਤੀਆਂ ਹੋਣ ਲੱਗ ਪਈਆਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਕਈ ਬੰਦਿਆਂ ਦਾ ਕੰਮ ਹੈ A I ਇਕੱਲੇ ਤੌਰ ਤੇ ਕਰ ਲੈਂਦੀ ਹੈ। ਹਾਲਾਂਕਿ A I ਦੇ ਨਾਲ ਨੁਕਸਾਨ ਬਹੁਤ ਨੇ, ਜਿੱਥੇ ਅਸੀਂ A I ਨੂੰ ਭਵਿੱਖ ਉਜਵਲ ਕਰਨ ਦੇ ਵਿੱਚ ਦੇਖਦੇ ਹਾਂ। ਤਾਂ ਚਰਚਾ ਅੱਜ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਇਹੀ ਕਰਾਂਗੇ ਕਿ ਆਮ ਵਿਅਕਤੀ ਲੋਕਾਂ ਦੇ ਵਿੱਚ A I ਨੂੰ ਲੈ ਕੇ ਕੀ ਰੁਝਾਨ ਹੈ, ਆਮ ਵਿਅਕਤੀ ਇਸ A I ਨੂੰ ਕਿਸ ਨਜ਼ਰੀਏ ਨਾਲ ਦੇਖਦੇ ਆ, ਕਿ ਵਾਕਈ A I ਸਾਡੀਆਂ ਸਮੱਸਿਆਵਾਂ, ਸਾਡੀਆਂ ਬਿਮਾਰੀਆਂ, ਸਾਡੀਆਂ ਹੋਰ ਖੋਜਾਂ ਨੇ ਉਹਨਾਂ ਦੇ ਲਈ ਵਰਦਾਨ ਸਾਬਤ ਹੋ ਸਕਦੀ ਹੈ, ਜਾਂ ਫਿਰ ਜਿਹੜੇ ਇਸ ਵਕਤ ਸਭ ਤੋਂ ਵੱਧ ਨਕਾਰਾਤਮਕ ਨੁਕਤੇ ਦੇਖੇ ਜਾ ਰਹੇ ਨੇ ਉਹ ਜ਼ਿਆਦਾ ਪ੍ਰਭਾਵੀ ਹੋ ਰਹੇ ਨੇ। ਤਾਂ ਫੋਨ ਕਾਲ ਤੁਸੀਂ ਕਰ ਸਕਦੇ ਹੋ, ਫੋਨ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ ਤੇ ਫੋਨ ਕਾਲ ਕਰਕੇ ਤੁਸੀਂ ਆਪਣੀ ਜਿਹੜੀ ਰਾਏ ਹੈ ਇਸ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਰੱਖ ਸਕਦੇ ਹੋ। ਲੋਕਾਂ ਦਾ ਸਪੋਕਸਮੈਨ ਤੁਹਾਡਾ ਆਪਣਾ ਪ੍ਰੋਗਰਾਮ ਹੈ, ਤਾਂ Rozana Spokesman ਟੀਵੀ ਦੇ ਵੱਲੋਂ ਇੱਕ ਵਿਸ਼ੇਸ਼ ਪੇਸ਼ਕਸ਼ ਲੋਕਾਂ ਦਾ ਸਪੋਕਸਮੈਨ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਆ, ਜਿਸ ਦੇ ਜ਼ਰੀਏ ਅਸੀਂ ਲੋਕਾਂ ਦੀ ਰਾਏ ਜਾਣਦੇ ਹਾਂ ਭਖਦੇ ਮੁੱਦਿਆਂ ਦੇ ਉੱਪਰ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਉਹ ਸਮਾਜਿਕ ਹੋਣ, ਚਾਹੇ ਉਹ ਮਨੋਰੰਜਨ ਵਿਭਾਗ ਨਾਲ ਜੁੜੇ ਹੋਣ, ਹਰ ਇੱਕ ਮੁੱਦੇ ਦੇ ਉੱਪਰ ਅਸੀਂ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਲੋਕ ਸਾਡੇ ਨਾਲ ਫੋਨ ਕਾਲ ਕਰਕੇ ਸਾਨੂੰ ਜ਼ਰੂਰ ਪਿਆਰ ਵੀ ਦਿੰਦੇ ਨੇ। ਤਾਂ ਫੋਨ ਦੀਆਂ ਲਾਈਨਸ ਜਿਹੜੀਆਂ ਨੇ ਉਹ ਖੋਲ ਦਿੱਤੀਆਂ ਗਈਆਂ ਨੇ, ਤੁਸੀਂ ਆਪਣੀ ਰਾਏ ਰੱਖ ਸਕਦੇ ਹੋ। ਤਾਂ A I ਕੀ ਹੈ? A I ਕੀ ਵਾਕਈ ਖਤਰਨਾਕ ਯੁੱਗ ਹੈ, ਜਾਂ ਫਿਰ A I ਸੰਕਟ ਮੋਚਨ ਹੈ, ਜਾਂ ਫਿਰ A I Rahul Gandhi ਦੇ ਕਹਿਣ ਤਰ੍ਹਾਂ ਕਿ ਡਾਟਾ ਚੋਰੀ ਕੀਤਾ ਜਾ ਰਿਹਾ। ਹਾਲਾਂਕਿ ਡਾਟਾ ਚੋਰੀ ਨੂੰ ਲੈ ਕੇ ਜੋ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਦੇ ਬਾਰੇ ਦੇ ਵਿੱਚ ਅਦਾਲਤ ਦੇ ਵੱਲੋਂ ਸਖਤਾਈ ਵੀ ਕੀਤੀ ਗਈ ਹੈ ਕਿ ਜੇਕਰ ਤੁਸੀਂ ਲੋਕਾਂ ਦੀ ਨਿੱਜਤਾ ਨੂੰ ਸੁਰੱਖਿਆ ਪ੍ਰਦਾਨ ਨਹੀਂ ਕਰ ਸਕਦੇ, ਲੋਕਾਂ ਦੇ ਡੇਟੇ ਨੂੰ ਸੁਰੱਖਿਆ ਨਹੀਂ ਰੱਖ ਸਕਦੇ, ਤਾਂ ਦੇਸ਼ ਚੋਂ ਨਿਕਲ ਜਾਓ। ਇਹ ਸ਼ਬਦ ਮੈਟਾ ਦੇ ਲਈ ਵਰਤੇ ਗਏ ਨੇ ਕਿ ਹਾਲਾਂਕਿ ਉਸ ਤੋਂ ਬਾਅਦ A I ਦਾ ਜ਼ਿਕਰ ਕਰ ਲਈਏ ਤਾਂ ਬਹੁਤ ਸਾਰੇ ਮਾਮਲੇ ਅਜਿਹੇ ਸਾਹਮਣੇ ਆ ਚੁੱਕੇ ਨੇ ਕਿ A I ਦੀ ਵਰਤੋਂ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਸਿੱਧੇ ਤੌਰ ਤੇ ਕਿਰਦਾਰ ਕੁਸ਼ੀ ਲਈ A I ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਹੁਣ ਦੇਖਣਾ ਆ ਕਿ ਲੋਕ ਇਹਦੇ ਬਾਰੇ ਕੀ ਕਹਿਣਗੇ। ਤਾਂ ਸਾਡੇ ਨਾਲ ਪਹਿਲੇ ਕਾਲਰ ਜੁੜ ਚੁੱਕੇ ਨੇ। ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੇਰਾ ਨਾਮ ਗੁਰਵਿੰਦਰ ਹੈ ਜੀ, ਬਠਿੰਡਾ ਜ਼ਿਲ੍ਹੇ ਤੋਂ।
ਗੁਰਵਿੰਦਰ ਜੀ, A I ਦਾ ਜ਼ਿਕਰ ਕਰ ਲਈਏ ਤਾਂ A I ਕੀ ਲੱਗ ਰਿਹਾ, ਵਰਦਾਨ ਹੈ ਜਾਂ ਵਾਕਈ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਚੁਣੌਤੀ ਬਣ ਕੇ A I ਖੜਾ ਹੋ ਜਾਵੇਗਾ ਵੱਖ-ਵੱਖ ਪਹਿਲੂਆਂ ਦੇ ਉੱਪਰ?
ਬਿਲਕੁਲ, ਦੇਖੋ ਜਿਹੜਾ ਵਰਦਾਨ ਵਾਲੀ ਗੱਲ ਕਰੀਏ ਤਾਂ ਵਰਦਾਨ ਤਾਂ ਚਲੋ ਜਿੰਨਾ ਕੁ ਹੈਗਾ ਹੈਗਾ ਹੀ ਆ, ਪਰ ਇਹ ਚੁਣੌਤੀ ਕਿਤੇ ਨਾ ਕਿਤੇ ਬਣੂਗਾ, ਕਿਉਂਕਿ ਬੜੇ ਸੌਫਟਵੇਅਰ ਦੀ ਗੱਲ ਕਰ ਲਈਏ ਜਾਂ ਹੋਰ ਕੰਮਕਾਰ ਦੀ ਗੱਲ ਕਰ ਲਈਏ, ਚਾਹੇ ਉਹ ਖੇਤੀ ਦੀ ਗੱਲ ਕਰ ਲਈਏ, ਹਰ ਸੈਕਟਰ ਦੇ ਵਿੱਚ ਜਿਹੜਾ ਏ ਆਈ ਹੈਗਾ ਉਹਦੀ ਵਰਤੋਂ ਹੋਣ ਲੱਗ ਗਈ ਹੈ।
ਜੀ
ਕਿਉਂਕਿ ਨੁਕਸਾਨ ਜਿਹੜਾ ਇਹ ਹੈਗਾ ਕਿ ਜਿਹੜੇ ਲੋਕ ਮਿਸਯੂਜ਼ ਕਰਦੇ ਨੇ ਇਹ ਐਪ ਦਾ, ਉਹ
ਜੀ ਗੁਰਵਿੰਦਰ ਜੀ, ਤੁਹਾਡੀ ਆਵਾਜ਼ ਨਹੀਂ ਠੀਕ ਆ ਰਹੀ। ਤਾਂ ਗੁਰਵਿੰਦਰ ਜੀ ਦੀ ਆਵਾਜ਼ ਸੁਣਨ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਆ ਰਹੀ ਹੈ, ਤਾਂ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਜਿਹੜਾ ਕੀ ਹੈ ਇਹਨਾਂ ਦੀ ਸਹੀ ਆਵਾਜ਼ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਤਾਂ ਲੋਕਾਂ ਦੇ ਸਪੋਕਸਮੈਨ ਦੇ ਇਸ ਪ੍ਰੋਗਰਾਮ ਦੇ ਵਿੱਚ ਪਹਿਲੀ ਕਾਲ ਜਿਹੜੀ ਆਈ ਸੀ, ਤਾਂ A I I T ਕੰਪਨੀਆਂ ਦੇ ਲਈ ਚੁਣੌਤੀ ਬਣ ਚੁੱਕੀ ਹੈ। ਇਹ Rahul Gandhi ਨੇ ਸਵਾਲ ਚੁੱਕਿਆ, ਰੋਜ਼ਗਾਰ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਪੈਦਾ ਕਰ ਰਹੀ ਆ ਕਿ ਰੋਜ਼ਗਾਰ ਦੇ ਵਿੱਚ, ਹਾਲਾਂਕਿ ਨੌਜਵਾਨਾਂ ਦੇ ਰੋਜ਼ਗਾਰ ਦੇ ਉੱਪਰ A I ਕਿਤੇ ਨਾ ਕਿਤੇ ਅਸਰ ਪਾਉਂਦੀ ਹੋਈ ਨਜ਼ਰ ਆ ਰਹੀ ਹੈ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਬਹੁਤ ਸਾਰੇ ਜਵਾਬ A I ਬਹੁਤ ਸਾਰੇ ਸਵਾਲਾਂ ਦੇ ਹੱਲ ਕਰ ਦਿੰਦੀ ਹੈ। ਤਾਂ ਇੱਕ ਹੋਰ ਕਾਲਰ ਜੁੜੇ ਹੋਏ ਨੇ। ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੇਰਾ ਨਾਮ ਗੁਰਦੀਪ ਕੌਰ ਆ ਜੀ।
ਜੀ ਗੁਰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ A I ਬਾਰੇ? A I ਸੰਕਟ ਮੋਚਨ ਹੈ ਜਾਂ ਫਿਰ ਸੰਕਟਾਂ ਦੇ ਨਾਲ ਘਿਰੀ ਹੋਈ ਇੱਕ ਅਜਿਹੀ ਚੀਜ਼ ਹੈ ਜੋ ਭਵਿੱਖ ਦੇ ਉੱਪਰ ਬਹੁਤ ਵੱਡੀਆਂ ਚੁਣੌਤੀਆਂ ਲੈ ਕੇ ਆ ਸਕਦੀ ਹੈ?
ਤਾਂ ਬਿਲਕੁਲ ਦੇਖੋ ਜੀ, ਜਿਸ ਤਰੀਕੇ ਦੇ ਨਾਲ ਅੱਜ ਦੇ ਟਾਈਮ ਦੀ A I ਜ਼ਰੂਰਤ ਬਣ ਗਈ ਹੈ, ਪਰ ਉੱਥੇ ਹੀ ਦੂਸਰੇ ਪਾਸੇ A I ਦੇ ਨਾਲ ਲੋਕਾਂ ਦੀ ਨੌਕਰੀਆਂ ਨੂੰ ਸਭ ਤੋਂ ਜ਼ਿਆਦਾ ਖਤਰਾ ਹੈ। ਜਿੱਥੇ ਅਸੀਂ ਵੇਖਦੇ ਸੀ ਕਿ ਕੋਈ ਵੀ ਕਾਰਪੋਰੇਟ ਹੈ ਨਾ ਸੈਕਟਰ ਦੇ ਵਿੱਚ ਅਸੀਂ ਕੰਮ ਦੇ ਲਈ, ਚਾਹੇ ਐਚ ਆਰ ਦਾ ਕੰਮ ਹੋਵੇ ਹੈ ਨਾ ਜਾਂ ਫਿਰ ਹੋਰ ਕੋਈ ਕੰਮ ਹੋਵੇ, ਉੱਥੇ ਵੀ ਹੁਣ A I ਜਿਹੜੀ ਹੈ ਰਿਪਲੇਸਮੈਂਟ ਦੇਖ ਰਹੇ ਹੈ ਲੋਕ। ਬਹੁਤ ਸਾਰੀ ਕੰਪਨੀਆਂ ਦੇ ਵਿੱਚ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ ਤੇ ਉੱਥੇ A I ਤੋਂ ਕੰਮ ਲਿਆ ਜਾ ਰਿਹਾ। ਤਾਂ ਸਾਫ਼ ਤੌਰ ਦੇ ਉੱਤੇ ਇਹੀ ਲੱਗਦਾ ਹੈ ਕਿ A I ਜਿਹੜੀ ਹੈਗੀ ਉਹ ਖਤਰਾ ਦੇ ਨਾਲ ਨਾਲ ਖਤਰਾ ਤਾਂ ਬਣ ਹੀ ਰਹੀ ਹੈ। ਉੱਥੇ ਹੀ ਸਭ ਤੋਂ ਵੱਡਾ ਗੱਲ ਗੱਲ ਇਹ ਵੀ ਹੈ, ਜਿਵੇਂ ਇੰਡੀਆ ਹੈ, ਹੋਰ ਵੀ ਵੱਡੀਆਂ ਕੰਟਰੀਜ਼ ਹੈ, ਉੱਥੇ ਲੋਕਾਂ ਨੂੰ ਮੇਨਲੀ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲਾਂ ਤਾਂ ਲੋਕਾਂ ਨੂੰ ਸਿੰਪਲੀ ਸਸਤੇ ਪਲਾਨਸ ਦਿੱਤੇ ਜਾ ਰਹੇ ਜਾਂ ਫਿਰ ਫ੍ਰੀ ਆਫ ਕਾਸਟ ਤੇ ਯੂਜ਼ ਕਰਨ ਨੂੰ ਕਿਹਾ ਜਾ ਰਿਹਾ। ਫਿਰ ਉੱਥੋਂ ਇਹ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਐਕਸਪੈਰੀਮੈਂਟ ਕਰਦੀਆਂ ਨੇ ਕਿ ਹਾਂ ਕਿਸ ਤਰੀਕੇ ਦੀ ਲੋਕ ਸਰਚ ਕਰਦੇ ਨੇ, ਕਿਸ ਤਰੀਕੇ ਦੀਆਂ ਜ਼ਰੂਰਤਾਂ ਨੇ, ਉਹ ਚੀਜ਼ਾਂ ਫਿਰ ਕੰਪਨੀ ਆਪਣੇ ਦੂਸਰੀ ਹੋਰ ਕੰਟਰੀਜ਼ ਦੇ ਵਿੱਚ ਇੰਪਲੀਮੈਂਟ ਕਰਕੇ ਮਹਿੰਗੇ ਪਲਾਨਸ ਵੇਚਦੀਆਂ ਨੇ।
ਠੀਕ ਹੈ, ਠੀਕ ਹੈ ਗੁਰਦੀਪ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਫੋਨ ਕਰਕੇ ਆਪਣੀ ਰਾਏ ਰੱਖੀ ਸਾਡੇ ਪ੍ਰੋਗਰਾਮ ਦੇ ਵਿੱਚ। ਤਾਂ ਇੱਕ ਹੋਰ ਕਾਲਰ ਜੁੜੇ ਹੋਏ ਨੇ। ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੇਰਾ ਨਾਮ ਗੁਰਵਿੰਦਰ ਹੈ ਜੀ। ਪਹਿਲਾਂ ਕਾਲ ਕੱਟ ਗਈ ਸੀ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ A I ਹੈ, ਇਹਦਾ ਇਹਦਾ ਨੁਕਸਾਨ ਜ਼ਿਆਦਾ ਹੈਗਾ ਜੀ, ਇਹਦਾ ਨੁਕਸਾਨ ਜ਼ਿਆਦਾ ਹੈ ਕਿਉਂਕਿ ਫਾਇਦੇ ਵਾਲੇ ਪਾਸੇ ਕਿਤੇ ਨਾ ਕਿਤੇ ਘੱਟ ਲੱਗ ਰਿਹਾ।
ਜੀ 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 ਜੀ
ਜੇਕਰ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਕਰੀਏ, ਲੋਕੀ ਇਹਦੇ ਵਿੱਚ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਇਹਨੂੰ ਯੂਜ਼ ਕਰ ਰਹੇ ਆ ਇਹਨੂੰ। ਹਾਲਾਂਕਿ ਹੁਣ ਜਿਵੇਂ ਆ ਮੈਡਮ ਵੀ ਦੱਸ ਰਹੇ ਸੀ ਵੀ ਕੰਪਨੀ ਜਿਹੜੀ ਹੈਗੀ ਉਹ ਟਰਾਇਲ ਕਰ ਰਹੀਆਂ, ਤਾਂ ਮੈਨੂੰ ਲੱਗਦਾ ਕਿਉਂਕਿ ਭਾਰਤ ਦੇਸ਼ ਦੀ ਗੱਲ ਕਰ ਲਈਏ ਤਾਂ ਲੋਕ ਨੁਕਸਾਨ ਵਾਲੀ ਜਿਹੜੀ ਨੈਗੇਟਿਵਿਟੀ ਵਾਲੇ ਪਾਸੇ ਜ਼ਿਆਦਾ ਜਾਂਦੇ ਨੇ, ਪੋਜ਼ਿਟਿਵਿਟੀ ਵਾਲੇ ਪਾਸੇ ਜਿਹੜਾ ਘੱਟ ਜਾਂਦੇ ਆ। ਤਾਂ ਵੱਡਾ ਨੁਕਸਾਨ ਹੀ ਹੈ ਜੀ। ਮੈਂ ਤਾਂ ਸਮਝਦਾ A I ਦਾ ਜਿਹੜਾ ਫਾਇਦਾ ਤਾਂ ਜਦੋਂ ਲੈਣਾ ਜਿਹਨੇ ਲੈਣਾ ਹੀ ਹੈ, ਪਰ ਨੁਕਸਾਨ ਜਿਹੜਾ ਹੈਗਾ ਉਹ ਬੜੇ ਵੱਡੇ ਪੱਧਰ ਤੇ ਪਹੁੰਚੂਗਾ ਜੇਕਰ ਇਹ ਕਾਮਯਾਬ ਜਿਸ ਤਰੀਕੇ ਨਾਲ ਚੱਲ ਰਿਹਾ। ਜਾਂ ਖੇਤੀ ਸੈਕਟਰ ਦੀ ਗੱਲ ਕਰੀਏ, ਖੇਤੀ ਦੀ ਜਾਣਕਾਰੀ ਲੋਕ ਇੱਥੋਂ ਹਾਸਲ ਕਰ ਰਹੇ ਆ, ਜਿਹੜੇ ਖੇਤੀਬਾੜੀ ਮਾਹਰ ਨੇ ਉਹ ਵੀ ਕਿਤੇ ਨਾ ਕਿਤੇ ਆ, ਜਿਹੜੀ ਪ੍ਰਾਈਵੇਟ ਕੰਪਨੀਆਂ ਜਿਹੜੇ ਲੋਕ ਕੰਮ ਕਰਦੇ ਆ, ਚਾਹੇ ਦਵਾਈਆਂ, ਪੈਸਟੀਸਾਈਡ, ਹਰ ਚੀਜ਼ ਤੁਹਾਨੂੰ ਹਰ ਡਾਟਾ ਇੱਥੋਂ ਉਪਲਬਧ ਹੈਗਾ। ਤਾਂ ਇਹਦੇ ਨਾਲ ਲੱਗਦਾ ਕਿਤੇ ਨਾ ਮੈਨ ਪਾਵਰ ਦੀ ਜਿਹੜੀ ਕਟੌਤੀ ਜਿਹੜੀ ਹੈ ਕੰਪਨੀਆਂ ਛਟਾਈ ਕਰਨਗੀਆਂ, ਪਰ ਇਹਦਾ ਨੁਕਸਾਨ ਜ਼ਿਆਦਾ ਲੱਗਦਾ ਜੀ ਮੈਨੂੰ ਤਾਂ।
ਤੁਹਾਨੂੰ ਲੱਗਦਾ ਨੁਕਸਾਨ ਜ਼ਿਆਦਾ ਹੋਏਗਾ? ਗੁਰਵਿੰਦਰ ਜੀ, ਵੈਸੇ ਤੁਸੀਂ ਕੀ ਕਰਦੇ ਹੋ?
ਜੀ ਜੀ ਮੈਂ ਤਾਂ ਪ੍ਰਾਈਵੇਟ ਨੌਕਰੀ ਕਰਦਾ ਜੀ, ਤਾਂ ਹੀ ਮੈਨੂੰ ਇਸ ਚੀਜ਼ ਦਾ ਜਿਹੜਾ ਲੱਗ ਰਿਹਾ ਵੀ ਕਿਉਂਕਿ ਜਿਸ ਤਰੀਕੇ ਦਾ ਹੁਣ ਸਿਸਟਮ ਚੱਲਿਆ ਹੋਇਆ, ਤਾਂ ਇਹ ਹੁਣ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਇੱਕ ਕਹਿ ਸਕਦੇ ਹਾਂ A I ਜੇਕਰ ਐਂਟਰ ਕਰ ਜਾਂਦਾ ਹੈ, ਜਿਸ ਤਰੀਕੇ ਦੇ ਮਾਪਦੰਡ ਹੈਗੇ ਆ, ਜੋ ਪਲੈਨਿੰਗਸ ਹੈਗੀਆਂ, ਜਿਵੇਂ ਕੋਈ ਵੀ ਕੰਮ ਲੈਣਾ ਤਾਂ A I ਤੋਂ ਜ਼ਿਆਦਾ ਇਸਤੇਮਾਲ ਜਿਹੜੇ ਲੋਕ ਕਰੇ, ਕਿਉਂਕਿ ਪਹਿਲਾਂ ਹੀ ਦੇਖੋ ਜਿਹੜੇ ਕਈ ਐਪਸ ਹੈ ਜੀ ਹੈਗੇ ਆ, ਚਾਹੇ ਉਹ ਵੀਡੀਓ ਐਡੀਟਿੰਗ ਦੀ ਗੱਲ ਕਰ ਲਈਏ, ਜਿਹੜੇ ਲੋਕ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਉਹ ਵੀਡੀਓ ਐਡੀਟਿੰਗ ਦੇ ਐਪ ਆ ਗਿਆ, ਤੁਸੀਂ ਸਿਰਫ ਅੱਠ ਸੌ ਰੁਪਏ ਮਹੀਨਾ ਪੇ ਕਰਨਾ ਤੇ ਅੱਠ ਸੌ ਮਹੀਨੇ ਤੁਸੀਂ ਸਿਰਫ ਵੀਡੀਓ ਪਾਣੀ ਦਾ ਟਾਈਟਲ ਲਿਖਣਾ, ਸਾਰੀ ਐਡੀਟਿੰਗ ਕਰਕੇ ਕਰੋਮਾ ਲਾ ਕੇ ਤੁਹਾਡੀ ਵੀਡੀਓ ਤੁਹਾਡੇ YouTube ਵਾਸਤੇ ਤਿਆਰ ਹੋ ਜਾਂਦੀ ਹੈ। ਇਹ ਨੁਕਸਾਨ ਹੈਗਾ, ਐਡੀਟਰ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਨੁਕਸਾਨਦਾਇਕ ਹੁੰਦਾ। ਤਾਂ ਬਹੁਤ ਜ਼ਿਆਦਾ ਇਹ ਇਹ ਚੀਜ਼ ਦਾ ਮੈਨੂੰ ਤਾਂ ਲੱਗ ਰਿਹਾ ਜੀ ਨੁਕਸਾਨ ਝੱਲਣਾ ਪੈਣਾ ਸਾਨੂੰ ਇਸ A I ਦਾ।
ਠੀਕ ਹੈ, ਠੀਕ ਹੈ ਗੁਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਲੋਕਾਂ ਦੇ ਸਪੋਕਸਮੈਨ ਦੇ ਪ੍ਰੋਗਰਾਮ ਦੇ ਵਿੱਚ ਆਪਣੀ ਰਾਏ ਰੱਖੀ। ਤੁਹਾਡੀ ਹਰ ਇੱਕ ਰਾਏ, ਤੁਹਾਡੇ ਹਰ ਇੱਕ ਵਿਅਕਤੀ ਦੀ ਹਰ ਇੱਕ ਰਾਏ ਬੜੀ ਕੀਮਤੀ ਹੈ। ਇੱਕ ਹੋਰ ਕਾਲਰ ਜੁੜੇ ਹੋਏ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਬਿਆਸ ਤੋਂ ਬੋਲ ਰਿਹਾ ਜੀ, ਕੁਲਵਿੰਦਰ ਸਿੰਘ।
ਤਾਂ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ A I ਬਾਰੇ? A I ਵਰਦਾਨ ਹੈ ਜਾਂ ਫਿਰ ਨੁਕਸਾਨ ਹੈ?
ਦੇਖੋ ਜੀ, A I ਇੱਕ ਤਾਂ ਆਧੁਨਿਕ ਯੁੱਗ ਦੇ ਵਿੱਚ ਵਰਦਾਨ ਹੀ ਮੰਨਿਆ ਜਾਂਦਾ ਸੀਗਾ, ਪਰ ਸਾਇੰਸ ਜਦੋਂ ਕੋਈ ਵੀ ਚੀਜ਼ ਬਣਦੀ ਹੈ ਉਹਦਾ ਬੈਨੀਫਿਟ, ਜਿਸ ਤਰ੍ਹਾਂ ਸੋਸ਼ਲ ਮੀਡੀਆ ਲਾ ਲਓ, ਜਿਸ ਤਰ੍ਹਾਂ ਨੈਟ ਆਇਆ, ਉਸ ਤੋਂ ਪਹਿਲਾਂ ਹੌਲੀ ਹੌਲੀ ਸਾਰੀਆਂ ਚੀਜ਼ਾਂ WhatsApp ਆਇਆ, ਇਸੇ ਤਰ੍ਹਾਂ ਫੇਸਬੁੱਕ ਆਈ, ਹੁਣ ਜਿਸ ਤਰ੍ਹਾਂ ਨਵਾਂ ਜੋ ਅੱਜ ਜੋ A I ਆ ਗਈ ਆ, ਇਹਦੇ ਨਾਲ ਜਿਹੜੇ ਵਧੀਆ ਜਿਹੜੇ ਅਸਲ 'ਚ ਲੋਕਾਂ ਨੂੰ ਜਿਹੜੀ ਆ ਆਧੁਨਿਕ ਐਡਵਾਂਸ ਜਿਹੜੀ ਟੈਕਨੋਲੋਜੀ ਜਿਹੜੀ ਆ ਲੋਕਾਂ ਨੂੰ ਮਿਲ ਰਹੀ ਆ, ਔਰ ਇਹਦਾ ਬੈਨੀਫਿਟ ਵੀ ਬਹੁਤ ਜ਼ਿਆਦਾ, ਪਰ ਨੁਕਸਾਨ ਵੀ ਇਹਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਫਾਇਦਾ ਉਹਦੇ ਨਾਲ ਨਾਲ ਜਿਹੜਾ ਨੁਕਸਾਨ ਵੀ ਜ਼ਿਆਦਾ ਵਾ। ਜੀ,
ਨੁਕਸਾਨ ਕੀ ਹੋ ਸਕਦਾ? ਟੈਕਨੋਲੋਜੀ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ ਨੂੰ ਸੁਖਾਲਾ ਕਰ ਦਿੰਦੀ ਹੈ, ਨੁਕਸਾਨ ਕੀ ਹੋ ਸਕਦਾ ਹੈ?
ਨੁਕਸਾਨ ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਨੁਕਸਾਨ ਇਹ ਜਿਸ ਤਰ੍ਹਾਂ ਹਰ ਕੋਈ ਜਿਸ ਤਰ੍ਹਾਂ I T field ਵਿੱਚ ਜਿਸ ਤਰ੍ਹਾਂ ਇੱਕ ਕੰਪਨੀ ਵਿੱਚ ਸੌ ਬੰਦਾ ਕੰਮ ਕਰ ਰਿਹਾ ਵਾ, ਜਦੋਂ A I ਦੇ ਨਾਲ ਐਡਵਾਂਸ ਤੁਸੀਂ ਕੋਈ ਵੀ ਜਿਹੜਾ ਪ੍ਰੋਜੈਕਟ ਜਿਹੜਾ ਤਿਆਰ ਤੁਸੀਂ A I ਤੋਂ ਵਿੱਚ ਮੈਂਸ਼ਨ ਕਰੋ, ਉਹਦੇ ਨਾਲ ਹੀ ਉਸੇ ਤਰ੍ਹਾਂ ਤੁਹਾਨੂੰ ਜਵਾਬ ਆ ਜਾਏਗਾ। ਉਹਦੇ ਵਿੱਚ ਸੌ ਬੰਦਿਆਂ ਵਿੱਚੋਂ ਹੌਲੀ ਹੌਲੀ ਜਿਹੜੀ ਆ ਸਟਾਰਟਿੰਗ ਵਿੱਚ ਜਿਹੜਾ ਵਾ ਘੱਟ ਕੱਢੇ ਜਾਣਗੇ, ਪਰ ਫਿਊਚਰ ਜਿਹੜਾ ਵਾ ਇਹਦਾ ਜਿਹੜਾ ਇੰਨਾ ਬ੍ਰਾਈਟ ਨਹੀਂ ਜਿਹੜਾ, ਕਿਉਂਕਿ ਕੰਪਨੀ ਜਿਹੜੇ ਸੌ ਬੰਦੇ ਆ ਉਹਦੇ ਵਿੱਚੋਂ ਹੌਲੀ ਹੌਲੀ ਘਟਾ ਕੇ ਪੰਜਾਹ ਬੰਦੇ ਜਾਂ ਸੌ ਤੀਹ ਬੰਦੇ ਜਿਹੜੇ ਕੰਮ ਕਰਨ ਵਿੱਚ ਰਹਿ ਜਾਣਗੇ, ਜਿਹੜੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਨੌਜਵਾਨ ਪੀੜ੍ਹੀ ਉਹਨਾਂ ਨੂੰ ਕੰਮ ਜਿਹੜਾ ਮਿਲਣ ਦੇ ਜਿਹੜੇ ਆ ਟਫ ਹੋ ਜਾਏਗਾ ਔਰ ਮੁਸ਼ਕਲ ਜਿਹੜਾ ਜਿਹੜੇ ਇਹਦੀ ਇਸ ਟਾਈਮ ਤੇ ਬਿਲਕੁਲ ਪੈਸਾ ਜ਼ਰੂਰ ਹੈਗਾ I T field ਵਿੱਚ, ਆਉਣ ਵਾਲੇ ਸਮੇਂ ਵਿੱਚ ਜਿਹੜਾ ਵਾ ਪੈਸਾ ਵੀ ਇਹਦੇ ਵਿੱਚ ਘਟੇਗਾ ਔਰ ਜੋ ਬੱਚਿਆਂ ਦਾ ਫਿਊਚਰ ਉਹ ਖਤਰੇ ਵਿੱਚ ਨਜ਼ਰ ਆ ਰਿਹਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੀ ਕੀਮਤੀ ਰਾਏ ਰੱਖੇ। ਇੱਕ ਹੋਰ ਕਾਲਰ ਜੁੜੇ ਹੋਏ ਨੇ, ਕੀ ਸ਼ੁਭ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਮਾਨਸਾ ਤੋਂ ਬੋਲਦਾ ਜੀ, ਹਰਪ੍ਰੀਤ ਮਿਸਤਰੀ ਜੀ।
ਹਰਪ੍ਰੀਤ ਮਿਸਤਰੀ ਜੀ।
ਮੈਂ ਇੱਕ ਥੋੜਾ ਜਿਹਾ ਪੜ੍ਹਿਆ ਲਿਖਿਆ ਘੱਟ ਇਨਸਾਨ ਹਾਂ ਜੀ, ਸੱਤ ਸੱਤ ਕੀ ਪੜ੍ਹਿਆ ਮੈਂ।
ਠੀਕ ਹੈ ਜੀ।
ਜਿਹੜਾ ਇਹ ਵਿਸ਼ਾ ਦੇਖ ਰਿਹਾ ਨਾ ਜੀ, ਵੀ ਜਿਹੜਾ ਅੱਜ ਸਾਡੇ ਬੱਚੇ ਉਹ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਡੈਡੀ ਜਾਂ ਵੀਡੀਓ ਪਾ ਦਾਂਗੇ ਤਾਂ ਸਾਨੂੰ ਐਂ ਪੈਸਾ ਆਜੂ, ਐ ਆਜੂ, ਪਰ ਮੈਂ ਇੱਕ ਮਿਹਨਤ ਕਰਨ ਵਾਲਾ ਇਨਸਾਨ ਹੈ।
ਜੀ ਜੀ।
ਵੀ ਅਸੀਂ ਮੈਂ ਜਿਵੇਂ ਟਰਾਲੀ ਦਾ ਕੰਮ ਕਰਦਾ, ਮੇਰਾ ਬੱਚਾ ਜਿਵੇਂ ਟਰਾਲੀ ਦਾ ਕੰਮ ਕਰਦਾ ਵੀ ਡੈਡੀ ਤੁਸੀਂ ਮੱਥਾ ਮਾਰੀ ਹੋ ਸਾਰਾ ਦਿਨ, ਤੁਹਾਨੂੰ ਥੋੜੀ ਜਿਹੀ ਮਿਹਨਤ ਵੀ ਘੱਟ ਮਿਲਦੀ ਐ ਮਿਲਦੀ ਹੈ। ਮੈਨੂੰ ਜਿਹੜਾ ਆਹ ਵਿਸ਼ਾ ਨਾ ਥੋੜਾ ਜਿਹਾ ਮੇਰੇ ਉਹਦਾ ਮੈਂ ਦੇਖ ਰਿਹਾ, ਮੈਂ ਮੋਬਾਈਲ ਵੈਸੇ ਘੱਟ ਯੂਜ਼ ਕਰ ਰਿਹਾ ਮੈਂ।
ਹਰਪ੍ਰੀਤ ਜੀ, ਗੱਲ ਇੱਕ ਸਮਝਾਇਓ, ਇਹ ਗੱਲ ਸਮਝਾਇਓ, ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ, ਕਿਹੜੇ ਮਿਸਤਰੀ ਹੋ?
ਹਾਂਜੀ,
ਰਾਜ ਮਿਸਤਰੀ ਹੋ ਜਾਂ ਲੱਕੜ ਦੇ ਮਿਸਤਰੀ ਹੋ?
ਨਹੀਂ ਮੈਂ ਮੈਂ ਟਰਾਲੀਆਂ ਬਣਾਉਣਾ ਜੀ, ਟਿੱਪਰ ਟਰਾਲੀਆਂ, ਹਾਂ ਲਿਫਟ ਵਾਲੀਆਂ।
ਟਰਾਲੀਆਂ ਬਣਾਉਣੇ ਹੋ। ਅੱਛਾ, ਜਦੋਂ ਪਹਿਲਾਂ ਕਾਫੀ ਚਿਰ ਹੋ ਗਿਆ ਉਹ ਤੁਹਾਨੂੰ ਕੰਮ ਕਰਦਿਆਂ ਨੂੰ,
ਹਾਂਜੀ, ਮੈਨੂੰ ਹੋ ਗਏ ਛੱਬੀ ਸਾਲ ਹੋ ਗਏ ਮੇਰੀ ਵਰਕਸ਼ਾਪ ਕਰਦੇ ਨੂੰ।
ਛੱਬੀ ਸਾਲ ਹੋ ਗਏ। ਛੱਬੀ ਸਾਲ ਦੇ ਵਿੱਚ ਮਸ਼ੀਨਰੀ ਜਿਹੜੀ ਬਦਲੀ ਹੈ, ਉਹਨੇ ਤੁਹਾਡੀ ਟਰਾਲੀ ਬਣਾਉਣ ਦੀ ਸਪੀਡ ਨੂੰ ਵਧਾਇਆ ਹੋਊਗਾ, ਕੰਮ ਨੂੰ ਸੌਖਾ ਕੀਤਾ ਹੈ ਜਾਂ ਫਿਰ ਔਖਾ ਕੀਤਾ ਹੈ?
ਮੈਂ ਤਾਂ ਇਹ ਕਹਿੰਦਾ ਜੀ, ਜਿਹੜੀ ਮੇਰੀ ਹੱਥੀਂ ਮਿਹਨਤ ਹੈ ਜੀ, ਮੈਂ ਅਸੀਂ ਕਰਦੇ ਹਾਂ ਵੀ ਮੈਂ ਆਪਦੇ ਬੱਚਿਆਂ ਨੂੰ ਵੀ ਕਹਿੰਦਾ, ਅੱਜ ਬੱਚੇ ਨਾ ਕਿਰਤ ਕਰਨੀ ਥੋੜੀ ਛੱਡ ਗਏ ਜੀ, ਤੇ ਉਹ ਬੱਚੇ ਇਹ ਦੇਖ ਰਹੇ ਨੇ ਵੀ ਮੇਰਾ ਡੈਡੀ ਮਿੱਟੀ ਦਾ ਮਿੱਟੀ ਹੋ ਰਿਹਾ, ਐ ਹੋ ਰਿਹਾ।
ਜੀ ਠੀਕ ਹੈ
ਪਰ ਮੈਂ ਜਿਹੜੀ ਮੈਂ ਲਿਫਟਾਂ ਦੀਆਂ ਟਰਾਲੀਆਂ ਬਣਾਉਂਦਾ ਤੇ ਮੈਂ ਪੱਚੀ ਤੀਹ ਬੰਦੇ ਆਪਦੇ ਮੰਨ ਕੇ ਚਲੋ ਵੀ ਕੰਮ ਵੀ ਸਿਖਿਆ ਤੇ ਤੇ ਅੱਜ ਬਹੁਤ ਬੰਦੇ ਮੇਰੇ ਕੋਲ ਰੁਜ਼ਗਾਰ ਵੀ ਲੈ ਰਹੇ ਨੇ। ਪਰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਜਿਹੜਾ ਇਹ ਜਿਹੜਾ ਇਹ ਵਿਸ਼ਾ ਸੀ ਵੀ ਸਾਡਾ, ਜੇ ਅਸੀਂ ਆਪਦੀ ਕਿਰਤ ਕਰਦੇ ਹਾਂ, ਜਿਹੜੀ ਮਸ਼ੀਨਰੀ ਹੈ, ਮੰਨ ਕੇ ਚੱਲੋ ਵੀ ਆਪਾਂ ਹੱਥੀਂ ਮਿਹਨਤ ਜਿਹੜੀ ਅਸੀਂ ਪਹਿਲਾਂ ਘੜ ਨਾਲ ਜਾਂ ਛੈਣੀਆਂ ਨਾਲ ਲੋਹਾ ਵੱਢਦੇ ਸੀ, ਅੱਜ ਸਾਡੇ ਕੋਲ ਪ੍ਰੈਸ ਆ ਗਈਆਂ, ਹੁਣ ਅੱਜ ਸਾਨੂੰ ਦਾ ਕੰਮ ਕਰਨਾ ਬਹੁਤ ਸੌਖਾ ਜੀ।
ਜੀ, ਠੀਕ ਹੈ,
ਪਰ ਸੌਖੇ ਕੰਮ ਨੂੰ ਵੀ ਬੱਚੇ ਅੱਜ ਕਰਨ ਨੂੰ ਤਿਆਰ ਨਹੀਂ ਜੀ।
ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਹੱਥੀਂ ਰੁਜ਼ਗਾਰ ਜਿਹੜਾ ਕਿਰਤ ਹੈ ਉਹ ਘਟ ਗਿਆ। ਹਾਲਾਂਕਿ ਹਰਪ੍ਰੀਤ ਜੀ, ਜ਼ਮਾਨਾ ਬਦਲ ਗਿਆ, ਤਕਨੀਕੀ ਹੋ ਗਿਆ ਤੇ ਤਕਨੀਕ ਦੇ ਨਾਲ ਸਭ ਕੁਝ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਕੀਮਤੀ ਰਾਏ ਰੱਖੀ ਇਸ ਪ੍ਰੋਗਰਾਮ ਦੇ ਵਿੱਚ ਫੋਨ ਕਰਕੇ। ਤਾਂ ਟਰਾਲੀਆਂ ਬਣਾਉਣ ਵਾਲੇ ਵੀ ਚਿੰਤਾ ਜ਼ਰੂਰ ਪ੍ਰਗਟਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਰਤ ਦਾ ਜਿਹੜਾ ਇੱਕ ਤਰੀਕਾ ਹੁੰਦਾ ਸੀ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਬੇਸ਼ੱਕ ਅਸੀਂ ਬਦਲੇ ਹੋਏ ਦੌਰ ਦੇ ਵਿੱਚ ਰਹਿ ਰਹੇ ਹਾਂ ਤੇ ਹਰ ਇੱਕ ਚੀਜ਼ ਬਦਲੀ ਹੋਈ ਆ, ਸਾਡੇ ਕੋਲ ਕਿਰਤ ਦਾ ਢੰਗ ਵੀ ਬਦਲ ਚੁੱਕਿਆ ਆ। ਤਾਂ ਤਕਨੀਕ ਜਿਹੜੀ ਹੈ ਉਹ ਵਰਦਾਨ ਤਾਂ ਸਾਬਿਤ ਹੁੰਦੀ ਰਹੀ ਹੈ, ਪਰ ਕਿਤੇ ਨਾ ਕਿਤੇ ਉਸ ਤਕਨੀਕ ਦਾ ਨੁਕਸਾਨ ਵੀ ਹੋਇਆ ਆ। ਜੇਕਰ ਕਿਸੇ ਮਸ਼ੀਨ ਨੇ ਦਸ ਬੰਦਿਆਂ ਦਾ ਕੰਮ ਇਕੱਠੇ ਤੌਰ ਤੇ ਕੀਤਾ ਤਾਂ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਨੌਕਰੀਆਂ ਦੀ ਛਾਂਟੀ ਹੋਈ, ਰੁਜ਼ਗਾਰ ਘਟੇ ਨੇ, ਰੁਜ਼ਗਾਰ ਦੇ ਮੌਕੇ ਘਟੇ ਨੇ। ਤੇ A I ਜਿੱਥੇ ਸਮਾਜਿਕ ਤਾਣੇ ਬਾਣੇ ਦੇ ਉੱਪਰ ਇੱਕ ਸੰਕਟ ਨਜ਼ਰ ਆ ਰਹੀ ਹੈ, ਉੱਥੇ ਹੀ ਰੁਜ਼ਗਾਰ ਦੇ ਖੇਤਰ ਦੇ ਵਿੱਚ, I T ਕੰਪਨੀਆਂ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਸੰਕਟ ਨਜ਼ਰ ਆ ਰਹੀ ਹੈ, ਜਿਸ ਦੇ ਉੱਪਰ ਅੱਜ Rahul Gandhi ਨੇ ਭਾਸ਼ਣ ਦਿੱਤਾ ਹੈ। ਲੋਕਾਂ ਦੇ ਸਪੋਕਸਮੈਨ ਦੇ ਵਿੱਚ ਚਰਚਾ ਅਸੀਂ ਇਹੀ ਕਰ ਰਹੇ ਹਾਂ, ਲੋਕ ਆਪਣੀ ਰਾਏ ਰੱਖ ਰਹੇ ਨੇ ਕਿ A I ਨੁਕਸਾਨ ਬਹੁਤ ਕਰ ਰਹੀ ਹੈ। ਵਿਅਕਤੀ ਵਿਸ਼ੇਸ਼ ਨਾਲ ਜੁੜ ਕੇ ਦੇਖਿਆ ਜਾਂਦਾ ਹੈ ਤੇ A I ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਵੀ ਹੈ ਕਿ ਤਕਨੀਕ ਇੰਨੀ ਐਡਵਾਂਸ ਹੋ ਚੁੱਕੀ ਹੈ, ਜਿਹੜਾ ਕੰਮ ਸ਼ਾਇਦ ਘੰਟਿਆਂ ਬੱਧੀ ਹੁੰਦਾ ਸੀ, ਦਿਨਾਂ ਬੱਧੀ ਹੁੰਦਾ ਸੀ, ਹਫ਼ਤਿਆਂ ਬੱਧੀ ਹੁੰਦਾ ਸੀ, ਉਹ ਹੁਣ ਬਹੁਤ ਘੱਟ ਸਮੇਂ ਦੇ ਵਿੱਚ ਹੋਣ ਲੱਗ ਪਿਆ, ਉਹਦਾ ਨਤੀਜਾ ਜਿਹੜਾ ਕਿ ਬਹੁਤ ਘੱਟ ਸਮੇਂ ਦੇ ਵਿੱਚ ਆਉਣ ਲੱਗ ਪਿਆ, ਤੇ ਉਹ ਜਿਹੜੀ ਅਸੀਂ ਕਹਿ ਦਈਏ ਕਿ ਵਿਕਾਸਸ਼ੀਲਤਾ ਜਿਹੜੀ ਆਈ ਹੈ, ਉਹ ਆਈ ਹੈ A I ਕਰਕੇ, ਇਸ ਤਕਨੀਕ ਕਰਕੇ ਆਈ ਹੈ। ਖੈਰ, A I ਕਈ ਥਾਵਾਂ ਦੇ ਉੱਪਰ ਸੰਕਟ ਮੋਚਨ ਬਣ ਚੁੱਕੀ ਹੈ ਤੇ ਕਈ ਥਾਵਾਂ ਦੇ ਉੱਪਰ ਸੰਕਟ ਦਾ ਘਰ ਬਣ ਚੁੱਕੀ ਹੈ। ਤਾਂ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਅਸੀਂ ਲਗਾਤਾਰ ਅਜਿਹੇ ਮੁੱਦੇ ਡਿਸਕਸ ਕਰਦੇ ਰਹਿੰਦੇ ਹਾਂ, ਲੋਕ ਆਪਣੀ ਰਾਏ ਰੱਖਦੇ ਰਹਿੰਦੇ ਨੇ, ਲਗਾਤਾਰ ਕਾਲਰ ਜੁੜ ਰਹੇ ਨੇ ਤੇ ਚਰਚਾ ਕਰ ਰਹੇ ਹਾਂ ਕਿ ਲੋਕ A I ਨੂੰ ਕਿਹੜੇ ਨਜ਼ਰੀਏ ਨਾਲ ਦੇਖ ਰਹੇ ਨੇ। ਲੋਕ ਕਹਿੰਦੇ ਨੇ ਕਿ ਠੀਕ ਹੈ, ਤਕਨੀਕ ਆਈ, ਤਕਨੀਕ ਦੇ ਨਾਲ ਅਸੀਂ ਐਡਵਾਂਸ ਹੋਏ ਆ, ਐਡਵਾਂਸ ਹੋਣਾ ਲਾਜ਼ਮੀ ਹੈ, ਸਮਾਂ ਬਹੁਤ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਿਹਾ ਸੀ। ਜੇਕਰ ਹੋਰਨਾਂ ਦੇਸ਼ਾਂ ਨਾਲ ਮੁਕਾਬਲਾ ਕਰਦੇ ਹਾਂ ਤਾਂ ਉੱਥੇ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਇਹ ਤਕਨੀਕਾਂ ਦੀ ਲੋੜ ਹੈ, ਪਰ ਇਹ ਤਕਨੀਕਾਂ ਖਤਰੇ ਦਾ ਘਰ ਨੇ ਕਿ A I data ਚੋਰੀ ਕਰਦਾ ਹੈ, A I ਦੇ ਜ਼ਰੀਏ ਲੋਕਾਂ ਦੀ ਨਿੱਜਤਾ ਆ ਉਹ ਚੋਰੀ ਹੋ ਰਹੀ ਹੈ, ਤੇ ਇਸ ਦਾ ਲਾਹਾ ਕੋਈ ਨਾ ਕੋਈ ਲੋਕ ਜਿਹੜੇ ਨੇ, ਵਿਅਕਤੀ ਨੇ ਜਿਹੜੇ ਸ਼ਾਇਦ ਇਸ ਫਿਰਾਕ ਦੇ ਵਿੱਚ ਰਹਿੰਦੇ ਆ ਕਿ ਕਿਵੇਂ ਅਸੀਂ ਇਸ ਦੀ ਵਰਤੋਂ ਕਰਨੀ ਹੈ, ਉਹ ਕਰਦੇ ਨੇ। ਤਾਂ ਅਜਿਹਾ ਹੀ ਕੁਝ ਹੁੰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸੇ ਹੀ ਸੰਕਟ ਨੂੰ ਅਸੀਂ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਕਿ ਸੰਕਟ ਹੈ ਜਿਹੜਾ ਉਹ ਕਿੰਨਾ ਕੁ ਗਹਿਰਾ ਹੋ ਸਕਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਅਸੀਂ ਬਹੁਤ ਸਾਰੇ ਲੋਕਾਂ ਦੀਆਂ ਅਜਿਹੀਆਂ ਤਸਵੀਰਾਂ ਦੇਖੀਆਂ ਨੇ A I ਦੇ ਜ਼ਰੀਏ ਬਣੀਆਂ ਹੋਈਆਂ, ਜਿਹੜੀਆਂ ਖਤਰਨਾਕ ਸਾਬਿਤ ਹੋਈਆਂ, ਜਿਹੜੀਆਂ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਤਾਂ ਬਣੀਆਂ, ਪਰ ਉਹ ਚਰਚਾ ਦਾ ਵਿਸ਼ਾ ਇਸ ਤਰੀਕੇ ਨਾਲ ਬਣੀਆਂ ਕਿ ਬਹੁਤੇ ਲੋਕ ਜਿਨ੍ਹਾਂ ਨੂੰ ਸ਼ਾਇਦ ਇਸ ਚੀਜ਼ ਦੇ ਬਾਰੇ ਗਿਆਨ ਨਹੀਂ ਹੈ, ਉਹ ਯਕੀਨ ਕਰ ਲੈਂਦੇ ਨੇ, ਤੇ ਜਿਹੜੇ ਵਿਅਕਤੀ ਦੇ ਲਈ A I ਦੀ ਦੁਰਵਰਤੋਂ ਕੀਤੀ ਗਈ ਆ ਉਸ ਨੂੰ ਇੱਕ ਨਿੱਜੀ ਤੌਰ ਦੇ ਉੱਪਰ ਉਸ ਦੇ ਕਿਰਦਾਰੀ ਅਕਸ ਨੂੰ ਲੈ ਕੇ ਇੱਕ ਕਾਫੀ ਵੱਡਾ ਘਾਟਾ ਸਹਿਣਾ ਪਿਆ ਆ। ਇਹਦੇ ਉੱਤੇ ਲਗਾਮ ਹੋਣੀ ਚਾਹੀਦੀ। ਹਾਲਾਂਕਿ ਨਵੇਂ ਨਿਯਮ ਤਾਂ ਬਣ ਚੁੱਕੇ ਨੇ, ਪਰ ਧਾਰਮਿਕ ਤੌਰ ਤੇ ਵੀ ਖਿਲਵਾੜ ਹੁੰਦੀ ਨਜ਼ਰ ਆ ਰਹੀ ਹੈ A I ਦੇ ਨਾਲ। ਤਾਂ ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਸੰਗਰੂਰ ਤੋਂ ਗੱਲ ਕਰ ਰਿਹਾ ਜੀ, ਕ੍ਰਿਸ਼ਨ।
ਸਤਿ ਸ਼੍ਰੀ ਅਕਾਲ ਜੀ। ਕ੍ਰਿਸ਼ਨ ਜੀ, ਕੀ ਕਹਿਣਾ ਚਾਹੁੰਦੇ ਹੋ? A I ਖਤਰਨਾਕ ਹੈ, A I ਨਾਲ ਸੰਕਟ ਪੈਦਾ ਹੋ ਰਿਹਾ ਹੈ ਜਾਂ A I ਨਾਲ ਸੰਕਟ ਦੂਰ ਹੋ ਰਿਹਾ ਹੈ?
ਜੀ, A I ਨਾਲ ਖਤਰਾ ਵੱਧ ਰਿਹਾ ਹੈ, A I ਨਾਲ ਸੰਕਟ ਵੱਧ ਰਿਹਾ ਹੈ, ਕਿਉਂਕਿ ਇਹ ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਪੈਂਦੀ ਹੈ ਤਾਂ ਕਹਿ ਦਿੰਦੇ ਨੇ ਕਿ A I ਵੱਲੋਂ ਪਾਈ ਗਈ ਹੈ, A I ਨਾਲ ਪਾਈ ਗਈ ਹੈ।
ਕਿਸ ਚੀਜ਼ ਦਾ ਖਤਰਾ? ਜੀ ਜੀ
ਹਾਲਾਂਕਿ ਜੇ ਪਿੱਛੇ ਜੇ ਆਪਾਂ ਆਤਿਸ਼ੀ, ਸਾਬਕਾ ਮੁੱਖ ਮੰਤਰੀ ਦਿੱਲੀ ਦੀ ਗੱਲ ਕਰ ਲਈਏ, ਆਤਿਸ਼ੀ ਬਾਰੇ ਗੱਲ ਕਰ ਲਈਏ, ਤਾਂ ਉਹਨਾਂ ਬਾਰੇ ਵੀ ਇਹ ਗੱਲ ਬਹੁਤ ਉੱਠ ਕੇ ਆਈ ਸੀ ਕਿ A I ਵੱਲੋਂ ਵੀਡੀਓ ਬਣਾਈ ਗਈ ਹੈ, ਲੇਕਿਨ ਉਹ ਵੀ ਜਾਂਚ ਦਾ ਵਿਸ਼ਾ ਸੀ। ਇਸ ਕਰਕੇ ਜੋ A I ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਕੁਝ ਵੀ ਪਾਇਆ ਜਾਂਦਾ, ਕਿਤੇ ਨਾ ਕਿਤੇ ਸੰਕਟ ਪੈਦਾ ਕਰਦਾ, ਕਿਸੇ ਨਾ ਕਿਸੇ ਲੋਕ ਸੋਚਦੇ ਨੇ ਕਿ ਇਹ ਅਸਲ ਹੈ ਜਾਂ ਨਕਲ ਹੈ।
ਠੀਕ ਹੈ, ਯਾਨੀ ਕਿ ਤੁਸੀਂ ਕਹਿੰਦੇ ਹੋ ਕਿ ਵਿਅਕਤੀ ਵਿਸ਼ੇਸ਼ ਦੇ ਲਈ ਕਿਤੇ ਨਾ ਕਿਤੇ A I ਇੱਕ ਬਹੁਤ ਵੱਡਾ ਖਤਰਾ ਬਣ ਚੁੱਕੀ ਹੈ। ਚਾਹੇ ਤੁਸੀਂ ਇੱਕ ਲੀਡਰ ਦਾ ਨਾਮ ਲਿਆ, ਹਾਲਾਂਕਿ ਹੋਰ ਬਹੁਤ ਸਾਰੇ ਲੀਡਰਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਪਰ ਬਾਅਦ ਦੇ ਵਿੱਚ ਫੈਕਟ ਜਾਂਚ ਹੁੰਦੀ ਹੈ ਤਾਂ ਇਹ ਪਾਇਆ ਜਾਂਦਾ ਹੈ ਕਿ ਵੀਡੀਓ ਐਡਿਟਡ ਆ, ਤਸਵੀਰਾਂ ਐਡਿਟਡ ਹੈ, ਤੇ ਉਹਨਾਂ ਨੂੰ ਹਟਾਇਆ ਵੀ ਤਾਂ ਜਾਂਦਾ ਹੀ ਹੈ। ਲੋਕਾਂ ਦੇ ਵਿੱਚ ਨਿਤਾਰਾ ਹੋ ਜਾਂਦਾ ਉਸ ਚੀਜ਼ ਦਾ, ਲੋਕ ਵੀ ਬੜੇ ਸਿਆਣੇ ਨੇ, ਸਮਝ ਜਾਂਦੇ ਨੇ ਕਿ ਕਿਹੜੀ ਚੀਜ਼ ਸਹੀ ਹੋ ਸਕਦੀ ਹੈ, ਕਿਹੜੀ ਗਲਤ ਹੋ ਸਕਦੀ ਹੈ।
ਤਾਂ ਲੱਗਦਾ ਹੈ ਕਾਲ ਕੱਟੀ ਗਈ ਹੈ। ਤਾਂ ਕ੍ਰਿਸ਼ਨ ਜੀ ਸਾਡੇ ਨਾਲ ਸੀ ਸੰਗਰੂਰ ਤੋਂ, ਉਹਨਾਂ ਦਾ ਕਹਿਣਾ ਸੀ, ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਕਰ ਰਹੇ ਸੀਗੇ, ਜਿਵੇਂ ਕਿ ਪਹਿਲਾਂ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਕਿਰਦਾਰਾਂ ਦੇ ਉੱਪਰ ਵੀ ਸਵਾਲ ਚੁੱਕੇ ਜਾ ਰਹੇ ਨੇ। A I ਦੀ ਵਰਤੋਂ ਗਲਤ ਖੇਤਰਾਂ ਦੇ ਵਿੱਚ ਹੋ ਰਹੀ ਹੈ। A I ਦੀ ਵਰਤੋਂ ਜੇਕਰ ਸਹੀ ਖੇਤਰਾਂ ਦੇ ਵਿੱਚ ਵੀ ਹੁੰਦੀ ਹੈ ਜਾਂ ਸਹੀ ਤਰੀਕੇ ਨਾਲ ਵੀ ਹੁੰਦੀ ਹੈ, ਉਹ ਵੀ ਨੁਕਸਾਨ ਹੈ। ਉਹ ਨੁਕਸਾਨ ਇਸ ਤਰੀਕੇ ਨਾਲ ਹੈ ਕਿ I T ਖੇਤਰ ਦੇ ਵਿੱਚ ਰੁਜ਼ਗਾਰ ਨੂੰ ਲੈ ਕੇ ਇੱਕ ਬਹੁਤ ਵੱਡਾ ਸੰਕਟ ਪੈਦਾ ਹੋ ਚੁੱਕਿਆ ਆ, Rahul Gandhi ਦੇ ਕਹਿਣ ਮੁਤਾਬਕ। ਹਾਲਾਂਕਿ ਇਹ ਚਰਚਾ ਬਹੁਤ ਚਿਰ ਤੋਂ ਚੱਲਦੀ ਨਜ਼ਰ ਆ ਰਹੀ ਹੈ ਕਿ A I ਜੇ ਪੂਰੀ ਤਰ੍ਹਾਂ ਲਾਗੂ ਹੋ ਜਾਵੇਗਾ ਤਾਂ ਬਹੁਤ ਸਾਰੇ ਥਾਵਾਂ ਦੇ ਉੱਪਰ A I ਨਾਲ ਬਣੀਆਂ ਹੋਈਆਂ ਚੀਜ਼ਾਂ ਜਿਹੜੀਆਂ ਨੇ ਵਰਤੀਆਂ ਜਾਣ ਲੱਗ ਪੈਣਗੀਆਂ ਤੇ A I ਬਹੁਤ ਸਾਰੇ ਲੋਕਾਂ ਦੀ ਨੌਕਰੀ ਖਾ ਜਾਵੇਗੀ। A I data ਚੋਰੀ ਦਾ ਵੀ ਇੱਕ ਜ਼ਿਕਰ ਕੀਤਾ ਜਾ ਰਿਹਾ ਕਿ ਡਾਟਾ ਚੋਰੀ ਹੋਵੇਗਾ ਤੇ ਉਹ ਡਾਟਾ ਚੋਰੀ ਕਿਤੇ ਨਾ ਕਿਤੇ ਸੰਕਟ ਦਾ ਵਿਸ਼ਾ ਇਸ ਗੱਲ ਕਰਕੇ ਹੈ ਕਿ ਲੋਕਾਂ ਦੀ ਨਿੱਜਤਾ ਜੋ ਹੈ ਜਾਂ ਲੋਕਾਂ ਦੀ ਇੱਕ ਆਪਣੀ ਜੋ ਇੱਕ ਪਰਸਨੈਲਿਟੀ ਹੈ, ਉਸ ਪਰਸਨੈਲਿਟੀ ਉੱਪਰ ਖਤਰਾ ਹੋਵੇਗਾ A I, ਤੇ ਉਸੇ A I ਦੀ ਵਰਤੋਂ ਫਿਰ ਅੱਗੇ ਜਾ ਕੇ ਬਹੁਤ ਗਲਤ ਕੰਮਾਂ ਦੇ ਵਿੱਚ ਵਰਤੀ ਜਾ ਸਕਦੀ ਹੈ। ਬੈਂਕ ਖਾਤੇ ਨੇ ਉਹ ਖੰਗਾਲੇ ਜਾ ਉਹ ਖੰਗਾਲੇ ਜਾ ਸਕਦੇ ਨੇ, ਉਹਨਾਂ ਉੱਪਰ ਨਜ਼ਰ ਰੱਖੀ ਜਾ ਸਕਦੀ ਹੈ, ਉਸ ਦਾ ਨੁਕਸਾਨ ਹੋ ਸਕਦਾ ਹੈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਨੁਕਸਾਨ ਲੋਕਾਂ ਨੂੰ ਭੁਗਤਣਾ ਪੈ ਸਕਦਾ ਹੈ। ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮਾਨਸਾ ਤੋਂ ਗੱਲ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਤਾਂ A I ਬਾਰੇ ਕੀ ਵਿਚਾਰ ਚਰਚਾ ਕਰ ਸਕਦੇ ਹਾਂ ਆਪਾਂ? A I ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
A I ਜੇ ਦੇਖਿਆ ਜਾਵੇ ਸਾਇੰਟੀਫਿਕ ਤੌਰ ਤੇ ਜੇ ਕੋਈ ਯੂਜ਼ਸ ਹੈ ਤਾਂ ਉਹ ਬੈਸਟ ਹੈ, ਪਰ ਇਹਦੇ ਮਿਸਯੂਜ਼ ਜ਼ਿਆਦਾ ਹੋ ਰਹੇ ਆ, ਕਿਉਂਕਿ ਜਿੰਨਾ ਜਿੰਨਾ ਸੋਸ਼ਲ ਮੀਡੀਆ ਦੇ ਸਾਹਮਣੇ ਆ ਰਿਹਾ ਤਾਂ ਇਹਦੇ ਮਿਸਯੂਜ਼ ਹੀ ਸਾਹਮਣੇ ਆ ਰਿਹਾ।
ਜੀ
ਲੋਕਾਂ ਦੀਆਂ ਵੀਡੀਓ ਬਣ ਰਹੀਆਂ, ਲੋਕਾਂ ਦੇ ਮੀਮਸ ਬਣ ਰਹੇ ਆ, ਤਾਂ ਕਿਤੇ ਨਾ ਕਿਤੇ ਇਹਦਾ ਮਿਸਯੂਜ਼ ਵੱਧ ਹੋ ਰਿਹਾ ਤੇ ਜਿਹੜੀ ਇਹਦੀ ਯੂਜ਼ਰ ਸੀ ਜਿਹਦੇ ਵਾਸਤੇ ਇਹ ਬਣਾਇਆ ਗਿਆ ਸੀ ਉਹ ਘੱਟ ਇਸ ਦੀ ਵਰਤੋਂ ਕਰ ਰਹੇ ਆ।
ਤੁਸੀਂ ਕਹਿੰਦੇ ਹੋ ਕਿ ਜਿਸ ਯੂਜ਼ਸ ਹੋਣੀ ਚਾਹੀਦੀ, ਜਿੱਥੇ ਵਰਤੋਂ ਹੋਣੀ ਚਾਹੀਦੀ ਉਹ ਘੱਟ ਹੋ ਰਹੀ ਹੈ, ਮਿਸਯੂਜ਼ ਜ਼ਿਆਦਾ ਹੋ ਰਿਹਾ।
ਬਿਲਕੁਲ ਬਿਲਕੁਲ।
ਪਰ ਤਕਨੀਕ ਦੇ ਖੇਤਰ ਦੇ ਵਿੱਚ ਜਿਵੇਂ ਰੋਜ਼ਗਾਰ ਬਾਰੇ ਜ਼ਿਕਰ ਕੀਤਾ ਜਾ ਰਿਹਾ ਕਿ ਰੋਜ਼ਗਾਰ ਦੇ ਖੇਤਰ ਦੇ ਲਈ ਬਹੁਤ ਵੱਡਾ ਸੰਕਟ ਹੈ, ਨੌਕਰੀਆਂ ਬਹੁਤ ਵੱਡੇ ਪੱਧਰ ਦੇ ਉੱਪਰ A I ਕਰਕੇ ਜਾ ਰਹੀਆਂ ਨੇ, ਲੱਗਦਾ ਹੈ ਕਿ ਵਾਕਈ A I ਨੁਕਸਾਨਦਾਇਕ ਵੀ ਸਾਬਤ ਹੋ ਰਹੀ ਹੈ ਇੱਥੇ?
A I ਕੋਈ ਵਰਕਰ ਨਹੀਂ ਹੈ, A I ਤਾਂ ਟੂਲ ਹੈ ਤੇ ਟੂਲ ਜੇ ਆਪਾਂ ਕਹਿ ਦਈਏ ਐਡੀਟਿੰਗ ਵੀ ਹੁੰਦੀ ਹੈ, ਹਰ ਤਰ੍ਹਾਂ ਦੇ ਟੂਲ ਆਪਾਂ ਨੂੰ ਯੂਜ਼ ਕਰਦੇ ਹਾਂ ਆਪਾਂ, ਜਿਵੇਂ ਮੰਨ ਲਓ ਵੀ ਆਪਾਂ ਪਿਕਚਰ ਲਈ ਕੋਈ ਐਪ ਯੂਜ਼ ਕਰਦੇ ਹਾਂ ਤਾਂ ਇੱਕ ਟੂਲ ਹੈ।
ਜੀ
ਜੇ ਆਪਾਂ ਇਹਨੂੰ ਐਜ਼ ਏ ਪਰਸਨ ਲਾਈਏ ਵੀ ਕਿਸੇ ਬੰਦੇ ਦਾ ਇਹਨੇ ਕੰਮ ਖੋਹ ਲਿਆ, ਕਿਉਂਕਿ ਉਹ ਬੰਦਾ ਵੀ ਤਾਂ ਐਕਸਪਰਟ ਹੋ ਰਿਹਾ ਹੈ ਨਾ ਜਿਹੜਾ ਇਹਨੂੰ ਯੂਜ਼ ਕਰ ਰਿਹਾ, ਕਿਉਂਕਿ ਇੱਕ ਟੂਲ ਨੂੰ ਯੂਜ਼ ਕਰਨ ਵਾਲਾ ਥੋੜਾ ਐਕਸਪਰਟ ਵੀ ਹੋਊਗਾ, ਇਹਦੇ ਵਿੱਚ ਨੌਲੇਜ ਵੀ ਬੰਦੇ ਨੂੰ ਗੇਨ ਹੋਊਗੀ, ਕਿਉਂਕਿ ਹਰ ਬੰਦਾ A I ਦੇ ਉੱਪਰ ਵੀਡੀਓ ਐਡਿਟ ਨਹੀਂ ਕਰ ਸਕਦਾ, ਕਿਉਂਕਿ ਉਹਦੀ ਨੌਲੇਜ ਲੈਣੀ ਪੈਂਦੀ ਹੈ, ਕੋਰਸ ਕਰਨਾ ਪੈਂਦਾ। ਇਹਦੇ ਨਾਲ ਇਹ ਹੈ ਵੀ ਕਿਤੇ ਨਾ ਕਿਤੇ ਜਿਹੜੀ ਇੰਪਲੋਇਮੈਂਟ ਹੈ ਉਹ ਵਧੂਗੀ।
ਠੀਕ ਹੈ,
ਜੇ ਬੱਚੇ ਕੋਰਸ ਕਰਨਗੇ ਤਾਂ ਉਹ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜਿੱਥੇ ਵੀ A I tool use ਹੁੰਦਾ ਤਾਂ ਉੱਥੇ ਉਹਨਾਂ ਦੀਆਂ ਤਨਖਾਹਾਂ ਵੀ ਉਸ ਲੈਵਲ ਤੇ ਹੋਣਗੀਆਂ। ਠੀਕ ਹੈ ਵੀ ਰੁਜ਼ਗਾਰ ਇੱਕ ਬੰਦੇ ਦਾ, ਮਤਲਬ ਜਿੱਥੇ ਦਸ ਬੰਦੇ ਕੰਮ ਕਰਦੇ ਸੀ ਉੱਥੇ ਇੱਕ ਬੰਦਾ ਇਸ ਚੀਜ਼ ਨੂੰ ਕਰ ਲੂਗਾ, ਪਰ ਉਹ ਪ੍ਰੋਫੈਸ਼ਨਲ ਤੌਰ ਤੇ ਕਰੇਗਾ, ਉਹਦੀ ਤਨਖਾਹ ਵੀ ਵੱਧ ਹੋਏਗੀ ਤੇ ਕਹਿ ਸਕਦੇ ਹਾਂ ਵੀ ਜੇ ਕੋਈ ਐਜੂਕੇਟਡ ਬੰਦਾ ਇਹਨੂੰ ਕਰੂਗਾ ਤਾਂ ਉਹਦੀ ਤਨਖਾਹ ਵੀ ਵੱਧ ਹੋਊ।
ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਰਾਏ ਰੱਖੀ। ਸਕਾਰਾਤਮਕ ਆ ਕਿਤੇ ਨਾ ਕਿਤੇ ਹੈ, ਸਕਾਰਾਤਮਕ ਤਰੀਕੇ ਨਾਲ ਜੇਕਰ ਵਰਤਿਆ ਜਾਵੇ ਤਾਂ ਉਹਦੇ ਵਿੱਚੋਂ ਚੰਗੀਆਂ ਚੀਜ਼ਾਂ ਵੀ ਨਿਕਲ ਸਕਦੀਆਂ ਨੇ। ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਜੀ ਰੋਹਨ।
ਤੁਹਾਡੀ ਆਵਾਜ਼ ਨਹੀਂ ਸੁਣ ਪਾ ਰਹੇ ਅਸੀਂ, ਕੀ ਨਾਮ ਹੈ ਜੀ?
ਜੀ, ਪਟਿਆਲਾ ਤੋਂ ਰੋਹਨ ਗੱਲ ਕਰਦਾ ਜੀ।
ਠੀਕ ਹੈ, ਕੀ ਕੁਝ ਕਹਿਣਾ ਚਾਹੁੰਦੇ ਹੋ A I ਬਾਰੇ? ਨੁਕਸਾਨ ਹੈ ਜਾਂ ਲੱਗਦਾ ਹੈ ਕਿ A I ਨੇ ਜ਼ਿੰਦਗੀ ਦੇ ਲਈ ਇੱਕ ਵਰਦਾਨ ਦਿੱਤਾ ਹੈ?
ਜੀ ਬਿਲਕੁਲ, A I ਦੀ ਗੱਲ ਕਰੀਏ ਤਾਂ ਜਿੱਥੇ ਇੱਥੇ ਵਰਦਾਨ ਦੀ ਗੱਲ ਕੀਤੀ ਹੈ, ਪਰ ਉੱਥੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਪਿਛਲੇ ਕੁਝ ਸਮੇਂ 'ਚ ਦੇਖਣ ਨੂੰ ਮਿਲੇ ਹੈ। A I ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਉਹ ਸਭ ਤੋਂ ਜ਼ਿਆਦਾ ਘਾਤਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਥੇ ਆਮ ਲੋਕਾਂ ਦੀਆਂ ਬਣਾਉਟੀ ਜਿਹੜੀਆਂ ਕੁਝ ਵੀਡੀਓ ਜਾਂ ਕੁਝ ਤਸਵੀਰਾਂ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਤੇ ਜਾਂਦੀਆਂ, ਤਾਂ ਕੁਝ ਲੋਕ ਅਜਿਹੇ ਵੀ ਨੇ ਜਿਹੜੇ ਇਸ A I ਤਕਨੀਕ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ। ਉਹਨਾਂ ਦੀਆਂ ਤੋਂ ਵੀਡੀਓ ਅਪਲੋਡ ਹੁੰਦੀਆਂ ਤਾਂ ਉਹ ਮਰਨ ਦੀ ਕੋਸ਼ਿਸ਼ ਤਾਂ ਕਰ ਚੁੱਕੇ ਨੇ ਕੁਝ ਐਸੇ ਲੋਕ ਨੇ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਬਣਾ ਕੇ ਅਪਲੋਡ ਕਰਨਾ ਕਿਤੇ ਨਾ ਕਿਤੇ ਘਾਤਕ ਜ਼ਰੂਰ ਸਾਬਤ ਹੋ ਰਿਹਾ। ਪਰ A I ਦੀ ਮਦਦ ਦੇ ਨਾਲ ਅਗਰ ਇਸ ਨੂੰ ਸਹੀ ਤਕਨੀਕ ਦੀ ਇਹਦੇ ਨਾਲ ਵਰਤੋਂ ਕੀਤੀ ਜਾਵੇ ਤਾਂ ਕਾਫੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਨਾਲ ਲਾਭ ਵੀ ਲਿੱਤੇ ਜਾ ਸਕਦੇ ਹੈ। ਪਰ ਉਹਨਾਂ ਦਿਮਾਗਾਂ ਦਾ ਕੀ ਕੀਤਾ ਜਾਵੇ ਜਿਹੜੇ ਇਸ ਚੀਜ਼ ਦੇ ਨਾਲ ਸ਼ਰਾਰਤ ਦੇ ਤੌਰ ਤੇ ਇਸ ਟੈਕਨੋਲੋਜੀ ਨੂੰ ਵਰਤਦੇ ਦਿਖਾਈ ਦੇ ਰਹੇ ਨੇ? ਕਿਤੇ ਨਾ ਕਿਤੇ ਕੁਝ ਟੀਮਾਂ ਦੇ ਵੱਲੋਂ ਇਹਦੇ ਉੱਪਰ ਇੱਕ ਦਾਇਰਾ ਸੀਮਿਤ ਕਰਨਾ ਚਾਹੀਦਾ ਹੈ ਕਿ ਆਖਰਕਾਰ ਇੱਕ ਆਮ ਜਿਹੜਾ ਸ਼ਖਸ ਹੈ ਉਹ A I ਦੀ ਵਰਤੋਂ ਕਿੱਥੇ ਤੱਕ ਕਰ ਸਕਦਾ ਹੈ, ਕਿੰਨੀ ਕੁ ਉਸ ਚੀਜ਼ ਦੀ ਵਰਤੋਂ ਕੀਤੀ ਜਾ ਸਕਦੀ ਹੈ, ਤਾਂ ਜੋ ਦੁਰਵਰਤੋਂ ਨਾ ਹੋ ਸਕੇ ਤੇ ਕਿਸੇ ਦਾ ਨੁਕਸਾਨ ਨਾ ਹੋ ਸਕੇ ਇਸ ਚੀਜ਼ ਦੇ ਨਾਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ A I ਵਰਦਾਨ ਹੈ ਜਾਂ ਨੁਕਸਾਨ ਹੈ, ਤਾਂ ਲੋਕਾਂ ਦੀ ਵੱਖੋ ਵੱਖਰੀ ਰਾਏ ਆ। ਜੇਕਰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਵਰਦਾਨ ਹੈ, ਪਰ ਜਿੱਥੇ ਗਲਤ ਵਰਤੋਂ, ਦੁਰਵਰਤੋਂ ਹੋਵੇਗੀ ਤਾਂ ਉੱਥੇ ਨੁਕਸਾਨ ਹੋਵੇਗਾ। ਖੈਰ, ਲੋਕਾਂ ਦੇ ਸਪੋਕਸਮੈਨ ਦੇ ਵਿੱਚ ਅੱਜ ਇੰਨਾ ਹੀ। ਕੱਲ ਅਸੀਂ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ Rozana Spokesman ਟੀਵੀ।